ਆਪਦੇ ਘਰ ਤੋਂ ਬਿਨਾਂ, ਆਪਣੇ ਭਰਾਵਾਂ ਤੋਂ, ਆਪਣੇ ਖੂਨ ਤੋਂ ਬਿਨਾਂ ਸਾਰਾ ਜੀਵਨ ਕੱਟ ਲਿਆ ਬਾਪੂ ਨੇ। ਨਵੀਂ ਉਮਰ ਦੇ ਮੁੰਡੇ ਝੇਡਾਂ ਕਰੀ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਕਿਹੜਾ ਆਪਣਾ ਕਿਹੜਾ ਬੇਗਾਨਾ।
10 ਸਾਲ ਤੋਂ ਸਾਡੇ ਨਗਰ ਚ ਆਉਂਦੇ ਜਾਂਦੇ।
ਬਿਰਧ ਸਰੀਰ ਆ, ਗੁਰੂ ਦਾ ਸਿੱਖ ਆ ਬਾਪੂ।
ਬਾਪ ਮਰ ਗਿਆ, ਜਿਹੜਾ ਦੂਆ ਭਾਈ ਤੇ ਉਹਦੀ ਕਾਲੀਆਂ ਨਾੜੀ ਸੀ, ਉਹ ਮੇਰੀ ਜ਼ਮੀਨ ਤੋਂ ਸਭ ਬਰਬਾਦ ਕਰਤਾ। ਮੈਂ ਕਿਹਾ ਜੀ ਉਮਰ ਬਾਰ
ਦੱਸਿਆ ਵੀ ਮੇਰਾ ਰਿਸ਼ਤਾ ਤਾਂ ਕੋਈ ਨਹੀਂ, ਪਰ ਸਾਡੇ ਬਾਪੂ ਦੀ ਆੜੀ ਹੁੰਦੀ ਸੀ। 10-12 ਸਾਲਾਂ ਤੋਂ ਇਸ ਨਗਰ 'ਚ ਆਉਂਦਾ ਬਾਪੂ, ਤੇ ਇਹਨਾਂ ਨੂੰ ਕੋਈ ਨਾਮ ਨਹੀਂ ਪਤਾ ਸੀ ਕਿਸੇ ਨੂੰ ਵੀ ਬਾਪੂ ਦਾ। ਬਾਈ ਦੱਸਦੇ ਵੀ ਅਸੀਂ ਬਾਬਾ ਜੀ ਦੇ ਕਹਿ ਕੇ ਹੀ ਬੁਲਾਉਂਦੇ ਆ। ਹਾਂ, ਪੁੱਤ ਹੀ ਆ ਮੈਂ ਤੇਰਾ।
ਹਾਂਜੀ ਬਾਬਾ ਜੀ।
ਹਾਂਜੀ।
ਕੀ ਹਾਲ ਆ?
ਠੀਕ ਹੈ ਜੀ।
ਚਾਹ ਪੀਏ ਚਾਹ?
ਰੰਗੇ ਲਾਲ ਮੈਂ ਚਾਹ ਜਾਂਦੀ।
ਹੈਂ?
ਮੈਂ ਤਾਂ ਰੰਗੇ ਲੱਗ ਗਿਆ, ਇਹ ਚਾਹ ਜਾਂਦੀ।
ਲਿਆਉਣਾ ਲਿਆਉਣਾ।
ਉਹ ਬੇਨਤੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਹੈ। ਆਦਮੀ ਆ ਗੁਰਮੁਖ, ਗੁਰਸਿੱਖ ਹੈ, ਚੰਡੀਗੜ੍ਹ ਨੌਕਰ ਹੈ। ਮੈਂ ਠੋਲੇ ਦਾ ਮੈਂ ਲਿਆ।
ਉਹ ਬਾਰ ਐਤਵਾਰ ਨੂੰ ਆਊਗਾ।
ਹਾਂ।
ਬਾਰ ਐਤਵਾਰ ਨੂੰ ਆਊਗਾ ਉਹ।
ਉਹਦਾ ਜਿਹੜਾ ਨਾਲ ਸਾਥੀ ਹੈ, ਉਹਨਾਂ ਦੇ 7-8 ਆਦਮੀ ਨੇ।
ਹੂੰ ਹੂੰ ਹੂੰ।
ਉਹਨੂੰ ਛੁੱਟੀ ਅੱਗੋਂ ਦੇ ਕੇ ਉਦਣ ਫਿਰ ਉਹਦੀ ਡਿਊਟੀ ਭੁਗਤਾਉਣੀ ਪੈਂਦੀ ਉਹਨੂੰ ਐਤਵਾਰ ਵਾਲੇ ਦਿਨ।
ਅੱਛਾ।
ਹਾਂ, ਐਤਵਾਰ ਨੂੰ ਉਹਦੀ ਡਿਊਟੀ ਹੁੰਦੀ ਹੈ।
ਚੱਲ ਮੈਂ ਪੁੱਛਦਾ, ਮੈਨੂੰ ਤਾਂ ਇਹ ਪਤਾ ਲੱਗਾ ਵੀ ਬਾਰ ਐਤਵਾਰ
ਹਾਂ, ਬਾਰ ਐਤਵਾਰ ਛੁੱਟੀ ਹੈ।
ਹਾਂਜੀ ਹਾਂ।
ਬਾਪੂ ਜੀ, ਕੀ ਨਾਮ ਆ ਤੁਹਾਡਾ?
ਭੁਪਿੰਦਰ ਸਿੰਘ।
ਹੈਂ?
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂ।
ਠੀਕ ਆ, ਤੁਹਾਡੇ ਪਿਤਾ ਜੀ ਦਾ ਕੀ ਨਾਮ ਆ?
ਪਿਤਾ ਜੀ ਰੌਲਾ ਸਿੰਘ।
ਰੌਲਾ ਸਿੰਘ। ਤੇ ਪਿੰਡ ਦਾ ਕੀ ਨਾਂ?
ਪਿੰਡ ਦਾ ਸਲਾਣਾ।
ਸਲਾਣਾ ਪਿੰਡ ਆ।
ਹਾਂ, ਇਸ ਵੇਲੇ ਤਾਂ ਸਲਾਣੇ ਪਿੰਡ ਦਾ ਫਤਿਹਗੜ੍ਹ ਜ਼ਿਲ੍ਹਾ ਬਣ ਗਿਆ।
ਅੱਛਾ।
ਹਾਂਜੀ।
ਠੀਕ ਆ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਆ।
ਹਾਂ।
ਤੇ ਬਾਪੂ ਜੀ, ਤੁਸੀਂ ਕੀ ਕੰਮ ਕਰਦੇ ਸੀ?
ਮੈਂ ਜੀ ਪਹਿਲਾਂ ਤਾਂ ਹੁਣ ਕਰੀਏ ਕੀ, ਗਰੀਬ ਆਦਮੀ ਤੇ ਜਾਂ ਬਾਪ ਦੇ ਹੁੰਦੇ ਖੇਤੀ ਕਰਦੇ ਤੇ ਬਾਪ ਮਰ ਗਿਆ, ਜਿਹੜਾ ਦੂਆ ਭਾਈ ਤੇ ਉਹਦੀ ਕਾਲੀਆਂ ਨਾੜੀ ਸੀ, ਉਹ ਮੇਰੀ ਜ਼ਮੀਨ ਤੋਂ ਸਭ ਬਰਬਾਦ ਕਰਤਾ। ਮੈਂ ਕਿਹਾ ਜੀ ਉਮਰ ਬਾਰ ਆਪਾਂ ਮੈਂ ਜਾਂ ਪਿੰਡ ਮੈਂ ਦੁਖੀ ਤੰਗ ਹੋ ਗਿਆ ਨਾ, ਦੁਖੀ ਤੰਗ ਹੋ ਗਿਆ। ਮੈਂ ਗੁਰਦੁਆਰੇ ਸਾਡੇ ਪਿੰਡ ਜਾਂਦਾ ਸੀ, ਪਰ ਸਾਧੂ ਸੰਤਾਂ ਦਾ ਗੁਰਦੁਆਰਾ ਹੈ।
ਅੱਛਾ।
ਉਹ ਸੰਤਾਂ ਦੇ ਗੁਰਦੁਆਰੇ ਰਹਿੰਦਾ ਰਿਹਾ। ਉਹ ਫਿਰ ਜੀ ਮੈਂ ਤੇਰੇ ਫਿਰ ਜਦ ਮੈਂ ਦੁਖੀ ਹੋ ਗਿਆ ਨਾ, ਰਿਸ਼ਤੇਦਾਰੀ 'ਚ ਇੱਥੇ, ਉਹ ਫਿਰ ਮੈਂ ਇੱਥੇ ਆ ਗਿਆ, ਇਹਦੇ ਲੱਖੇ ਦੇ ਘਰ ਖਾਸ ਚ ਰਿਹਾ।
ਅੱਛਾ।
ਮੈਂ ਲੱਖੇ ਦੇ ਘਰ ਖਾਸ ਚ ਰਿਹਾ, ਪਰ ਇੱਕ ਸਾਡੇ ਸਾਖ ਤੀ ਮਹਿੰਦਰ ਫੌਜੀ। ਉੱਥੇ ਬਸ ਰਹਿਣ ਉਹਦਾ ਤੇ ਬੜਾ ਮੁੰਡਾ ਤੇ ਉਹਦਾ ਡਰਾਈਵਰ ਦੀ ਗੱਡਾ ਦੀ ਮੁੰਡਾ ਦੂਆ ਫੌਜੀ ਕਾਰਖਾਨਾ ਦਾ ਕੰਮ ਕਰਦਾ ਸੀ। ਉਹ ਵੀ ਫਿਰ ਜਾਣਦਾ ਵੀ ਜਿਹੜਾ ਜਾਨ ਦੀ ਜਾਨ ਹੁੰਦਾ ਨਾ, ਉਹਦਾ ਕਿਆ ਫਿਰ ਸਾਲਾ ਕੰਮ ਮੁਸ਼ਕਲ ਹੋ ਜਾਂਦਾ ਦੁਖੀ, ਚਾਹ ਦਾ, ਰੋਟੀ ਦਾ। ਹਾਂਜੀ। ਵੀ ਚਾਹ ਰੋਟੀ ਖਾਣੀ ਤਾਂ ਪੈਂਦੀ ਹੈ, ਪਰ ਹੁਣ ਹੈ ਮੁਸ਼ਕਲ ਕੰਮ ਨਾ। ਹੈਂ, ਚਾਹ ਰੋਟੀ ਦਾ ਪ੍ਰਬੰਧ ਤਾਂ ਜਾਣੀ ਜ਼ਰੂਰੀ।
ਤੁਹਾਡਾ ਨਾਮ ਪੂਰਾ ਹੈਗਾ ਵਾ?
ਹਾਂ, ਮੇਰਾ ਭੁਪਿੰਦਰ ਸਿੰਘ।
ਭੁਪਿੰਦਰ ਸਿੰਘ।
ਹਾਂ।
ਤੇ ਬਾਪੂ ਜੀ?
ਬਾਪੂ ਜੀ ਤਾਂ ਰਲਾ ਸੌ ਪਿਆ ਤਾਂ ਮਰ ਗਿਆ ਨਾ ਤੇ।
ਮਰ ਗਏ ਸੀ।
ਉਹਦੇ ਮਰੇ ਤੇ ਮੇਰਾ ਤਾਂ ਭਾਈ ਤੇ ਜਿਹੜਾ ਦੂਆ, ਉਹ ਮੈਂ ਅਕਾਲੀਆਂ ਤਾਂ ਕਰਦਾ ਸੀ, ਮੈਨੂੰ ਮਰਾਉਂਦਾ ਸੀ। ਉਹ ਤਾਂ ਮੈਨੂੰ ਬਸ ਮੈਂ ਦੂਆ, ਮੈਂ ਦੁਖੀ ਹੋ ਕੇ ਇੱਥੇ ਆ ਗਿਆ।
ਤੇ ਸ਼ਾਦੀ ਨਹੀਂ ਹੋਈ ਤੁਹਾਡੀ?
ਨਹੀਂ ਜੀ।
ਤੇ ਭਰਾ ਦੀ ਸ਼ਾਦੀ ਹੋਈ ਸੀ ਦੂਜੇ ਦੀ?
ਉਹਦੀ ਤੀਵੀਂ ਕਰੇ ਵਾਲਿਆਂ ਦਾ ਵਿਆਹ ਸੀ। ਉਹ ਵਿਆਹ ਨਹੀਂ ਹੋਇਆ ਸੀ। ਕਰੇਵਾ ਸੀ। ਉਹ ਵੀ ਮਰ ਗਿਆ, ਉਹ ਵੀ ਮਰ ਗਿਆ। ਆਪ ਜੀ ਕੌਣ ਲੋਕ, ਡਾਕਟਰ ਹੋ?
ਹਾਂ ਹਾਂ, ਮੈਂ ਤੁਹਾਡਾ ਸੇਵਾਦਾਰ ਹਾਂ, ਤੁਹਾਡਾ ਪੁੱਤ ਹਾਂ, ਅੱਜ ਤੋਂ ਤੁਹਾਡਾ ਪੁੱਤਰ ਹਾਂ, ਤੇਰਾ ਪੁੱਤ ਹਾਂ ਬਾਪੂ, ਤੇਰੀ ਸੇਵਾ ਕਰਿਆ ਕਰਾਂਗੇ ਅਸੀਂ।
ਨਾ, ਮੈਂ ਬੇਨਤੀ ਹੈ ਆ ਪੁੱਛਦਾ।
ਹਾਂ।
ਵੀ ਐਸੇ ਪਿੰਡ ਆਹੀ ਹੈ?
ਹਾਂ, ਆਹੀ ਆ।
ਕੀ ਨਾਮ ਹੈ ਆਪਣਾ?
ਮੇਰਾ ਨਾਂ ਗੁਰਪ੍ਰੀਤ ਆ।
ਗੁਰਪ੍ਰੀਤ, ਅੱਛਾ, ਜਰਮਨ ਕਢਾਈ ਹੈ।
ਹਾਂ, ਆਹੀ ਆ।
ਅੱਛਾ ਜੀ ਮਹਾਰਾਜ, ਤੇ ਆਹ ਲੱਖੇ ਨਾਲ ਤਾਂ ਸਾਢੇ ਚਾਰ ਦੇ ਮਿੱਤਰ ਬਹੁਤ ਚੱਲਦੀ ਹੈ।
ਇਹ ਤੁਹਾਨੂੰ ਇੱਥੇ ਛੱਡਣ ਆਏ ਨੇ, ਤੁਸੀਂ ਸਾਡੇ ਕੋਲ ਰਹਿਣਾ ਹੁਣ।
ਇਹ ਮੈਂ ਨਾ, ਮੈਂ ਉਹਨਾਂ ਕੋਲ।
ਕਿੰਨਾ ਕੋਲੇ?
ਉਹ ਮੈਨੂੰ ਜਿੱਤ ਉੱਤੇ ਲੱਗਿਆ ਵੇ ਉਹਨਾਂ ਦੇ।
ਕਿੱਥੇ?
ਮੈਂ ਲੱਖੇ ਕੋਲੇ ਜਿੱਤ।
ਲੱਖਾ ਬਿਮਾਰ ਰਹਿੰਦਾ, ਲੱਖਾ ਕਹਿੰਦਾ ਹੁਣ ਮੇਰੇ ਤੋਂ ਸਾਂਭ ਨਹੀਂ ਹੁੰਦਾ। ਤੂੰ ਸਾਡੇ ਕੋਲ ਰਹਿ ਪਾ, ਇੱਥੇ ਸਾਡੇ ਅੰਦਰ ਗੁਰਦੁਆਰਾ ਬਣਿਆ ਹੋਇਆ, ਗੁਰੂ ਘਰ ਅੰਦਰ।
ਕਿੱਥੇ?
ਇੱਥੇ ਆਹ ਅੰਦਰ, ਇੱਥੇ ਅੰਦਰ ਸਾਹਮਣੇ। ਇੱਥੇ ਗੁਰੂ ਘਰ ਦੀ ਸੇਵਾ ਕਰਾ ਦਿਆ ਕਰੀਂ, ਨਾਲ ਪ੍ਰਸ਼ਾਦਾ ਵਰਤਾ ਦਿਆ ਕਰੀਂ।
ਆ ਪ੍ਰਸ਼ਾਦਾ ਪਰ ਤਾਂ ਫਿਰ ਤੁਰਨ ਦੀ ਪਹੁੰਚ ਨਹੀਂ।
ਚੱਲ ਛਕ ਲਿਆ ਕਰੀਂ ਬੈਠ ਕੇ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਜੀ, ਅਸੀਂ ਵੀ ਤੁਹਾਡੇ ਕੋਲ ਆਇਆ ਜਾਇਆ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਉਹ ਮੈਂ ਕਰਮ ਤੇ ਤੂੰ ਨਾਲ ਚੱਲ ਦਿਖਾ ਲਿਆ।
ਹਾਂ, ਕੋਈ ਨਹੀਂ, ਦਿਖਾ ਦਿੰਦੇ ਹਾਂ ਤੁਹਾਡੇ ਨਾਲ ਲੈ।
ਹਾਂ, ਨਾਲ ਲੈ ਕੇ ਚੱਲੋ।
ਕੋਲੇ ਰੱਖਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਅਸੀਂ ਆਇਆ ਕਰਾਂਗੇ, ਤੁਹਾਨੂੰ ਮਿਲਿਆ ਕਰਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਠੀਕ ਹੈ ਨਾ?
ਹਾਂ, ਤੂੰ ਮੈਨੂੰ
ਹਾਂ, ਕੋਈ ਦਿਲ ਨਹੀਂ ਛੱਡਣਾ, ਦਿਲ ਨਹੀਂ ਛੱਡਣਾ ਹੈਗਾ, ਕਾਇਮ ਰਹਿਣਾ।
ਵੀਰ ਜੀ ਨੇ ਪਹਿਲੀ ਵਾਰੀ ਤੁਹਾਡੇ ਨਾਲ ਇੰਨੀ ਗੱਲ ਕੀਤੀ ਆ।
ਅੱਛਾ ਜੀ।
ਨਹੀਂ, ਇਹਨਾਂ ਨੇ ਕਿਸੇ ਨਾਲ ਗੱਲ ਹੀ ਨਹੀਂ।
ਇਹ ਮੇਰੇ ਤੋਂ ਜਾਂ ਭਾਈ ਕਿਸੇ ਨਾਲ ਨਹੀਂ ਗੱਲ ਕਰਦੇ।
ਇਹਨਾਂ ਤੋਂ ਬਿਨਾਂ। ਨਾ, ਤੁਸੀਂ ਇੰਨੀ ਗੱਲ, ਮਤਲਬ ਜਿਵੇਂ ਤੁਹਾਨੂੰ ਸੇਵਾ ਮਿਲਣੀ ਰੱਬ, ਮੈਂ ਦੇਖਿਆ, ਮੈਂ ਤੁਹਾਨੂੰ ਹਰ ਗੱਲ ਦੇ ਨਾਲ ਜਵਾਬ ਦਿੱਤਾ, ਨਹੀਂ ਇਹ ਕਿਸੇ ਨੂੰ ਜਵਾਬ ਹੀ ਨਹੀਂ ਸਾਨੂੰ ਤਾਂ ਨਾਂ ਨਹੀਂ ਦੱਸਿਆ।
ਕਿਸੇ ਨਾਲ ਵੀ ਨਹੀਂ ਗੱਲ। ਅੱਜ ਸਵੇਰੇ ਇਹਨਾਂ ਇਹਨਾਂ ਨੂੰ ਵੀ ਜਵਾਬ ਨਹੀਂ ਦਿੱਤਾ, ਕਹਿੰਦੇ ਤੂੰ ਕੌਣ ਆ?
ਇਹ ਉਹਦੀ ਕਿਰਪਾ ਬਾਈ, ਮਹਾਰਾਜ ਸੱਚੇ ਪਾਤਸ਼ਾਹ ਦੀ। ਬਾਪੂ ਭੁਪਿੰਦਰ ਸਿਆਂ।
ਹਾਂਜੀ।
ਮੈਂ ਵੀ ਤੇਰਾ ਪੁੱਤ ਹੀ ਆ।
ਹੈਂ?
ਅੱਛਾ।
ਹਾਂ, ਪੁੱਤ ਹੀ ਆ ਮੈਂ ਤੇਰਾ।
ਬਾਬਾ ਠੀਕ ਹੈ, ਅੱਛਾ, ਬਾਤ ਕਰ ਬਾਜੀ ਮਾਰ ਕੀ ਗੱਲ।
ਤੇਰਾ ਪਿੰਡ ਕਿਹੜਾ ਸੀ?
ਆ ਜਰਮਨ ਦਾ ਸਲਾਣਾ।
ਸਲਾਣਾ ਪਿੰਡ ਸੀ।
ਕੋਈ ਆਦੀ ਉਹ।
ਹਾਂ ਹਾਂ।
ਇਹ ਸਲਾਣੇ ਦੇ ਜਨਮ ਹੈ।
ਠੀਕ ਆ, ਸਲਾਣੇ ਦਾ ਹੀ ਆ ਜਨਮ।
ਉੱਥੇ ਸਲਾਣੇ 3 ਵਜੇ ਚੜ੍ਹਦੇ ਬਾਅਦ ਦਾ ਜਨਮ ਹੈ।
ਚੜ੍ਹਦੇ ਪਾਸੇ ਦਾ।
ਹਾਂ।
ਉਹ ਜਦੋਂ ਪਾਕਿਸਤਾਨ ਬਣਿਆ ਉਦੋਂ ਕਿੱਡਾ ਕੁ ਸੀ ਤੂੰ ਬਾਪੂ?
ਪਾਕਿਸਤਾਨ ਵਿੱਚ ਹੁਣ 10 11 ਸਾਲ ਦਾ।
ਸੋਝੀ ਆ?
ਹਾਂ।
ਕਟਾ ਵੱਢੀ ਹੋਈ ਸੀ ਜਦੋਂ, ਉਦੋਂ ਕਿੱਥੇ ਸੀ ਤੁਸੀਂ? ਸਲਾਣੇ ਹੀ ਸੀ?
ਪਿੰਡੇ ਸੀ।
ਪਿੰਡ ਹੀ ਸੀ।
ਹਾਂ।
ਤੁਹਾਡੇ ਪਿੰਡ?
ਹਾਂ, ਪਤਾ ਲੱਗੇ ਫਲਾਣੇ ਜਾਂਦੇ ਤੇ ਫਲਾਣੇ ਵੱਢੇ ਗਏ, ਟੋਕੇ ਗਏ।
ਅੱਛਾ।
ਜਿਹੜੇ ਆਉਂਦੇ ਨੇ ਜਾਂਦੇ ਨੇ। ਸੁਣੀ ਜਾਂਦੇ 10 10 11 ਸਾਲ ਦੇ ਤੇ।
ਤੁਹਾਡੇ ਪਿੰਡ ਵੀ ਰਿਫਿਊਜੀ ਆ ਕੇ ਵਾਹਵਾ ਬੈਠੇ ਆ।
ਉਦੋਂ ਜੀ ਜਿਹੜਾ ਮਤਲਬ ਕੋਈ ਨਾ ਉੱਥੋਂ ਪਿੰਡ ਦੇ ਵਾਂਢੇ ਗਏ ਤੇ ਇੱਕ ਦੋ ਘਰ ਉਹ ਵੀ ਆਏ।
ਹਾਂ।
ਪਿੰਡ ਦੇ ਬਾਹਰ ਗਏ ਵੀ ਤੇ ਨਾ।
ਹਾਂ।
ਬਾਕੀ ਵੀ ਹੋਰ ਨਹੀਂ ਆਇਆ।
ਹੋਰ ਨਹੀਂ ਆਇਆ ਕੋਈ।
ਜਿਹੜੇ ਪਿੰਡ ਚੋਂ ਗਏ ਨੇ ਬਾਹਰ।
ਹਾਂ, ਉਹੀ ਆਏ।
ਉਹ ਹੀ ਆ, ਹੋਰ ਨਹੀਂ ਆਇਆ।
ਚਲੋ ਕੋਈ ਨਾ ਬਾਪੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਦਾ ਨਾਮ ਭੁਪਿੰਦਰ ਸਿੰਘ ਆ। ਹਾਂਜੀ, ਆਓ ਉੱਠੋ ਚੱਲੀਏ, ਉੱਠੋ ਖੜੇ ਹੋਵੋ। ਤੇ ਪਿੰਡ ਸਲਾਣਾ ਤੇ ਹੁਣ ਬਾਈ ਹੁਣੀ ਲੈ ਕੇ ਆਏ ਪਿੰਡ ਭਾਦਲੇ ਤੋਂ ਬਾਪੂ ਨੂੰ। ਜ਼ਿਲ੍ਹਾ ਪੈਂਦਾ ਭਾਦਲੇ ਨੂੰ ਲੁਧਿਆਣਾ, ਤੇ ਬਾਪੂ ਦਾ ਪਿੰਡ ਆ ਜਿਹੜਾ ਉਹ ਫਤਿਹਗੜ੍ਹ ਸਾਹਿਬ ਚ ਪੈਂਦਾ ਹੈ, ਸਲਾਣਾ।
ਲੁਧਿਆਣਾ।
ਪਿੰਡ ਸਲਾਣਾ ਹੈ।
ਤੇ ਸਰੀਰਕ ਤੌਰ ਤੇ ਬਾਪੂ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਿਰਧ ਸਰੀਰ ਆ, ਗੁਰੂ ਦਾ ਸਿੱਖ ਆ ਬਾਪੂ।
ਇੱਥੇ ਆ ਜਾਣਾ, ਹੋਰ ਕੀ ਆ। ਜੇ ਨਾ ਚੱਲੇ ਗਿਆ ਹੋਰ ਕੀ ਕਰਾਂਗੇ?
ਕੋਈ ਨਾ ਕੋਈ ਨਾ, ਜੇ ਜੀ ਨਹੀਂ ਲੱਗੂਗਾ ਨਾ ਫਿਰ ਲੱਖੇ ਹੁਣੀ ਆ ਜਾਣਗੇ।
ਅਸੀਂ ਕੋਲੇ ਆ ਤੁਹਾਡੇ, ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਕੋਲੇ ਆ ਤੁਹਾਡੇ।
ਇੱਕ ਤਾਂ ਇਹ ਪੁਰਾਣੇ ਸਰੀਰ ਆ, ਪੁਰਾਣੀਆਂ ਖੁਰਾਕਾਂ, ਪੁਰਾਣੇ ਸਮੇਂ ਦੇ ਬੰਦੇ ਆ। ਉਦੋਂ ਗੱਲ ਕਹੀ ਤੇ ਸੁਣੀ ਦਾ ਮੁੱਲ ਹੁੰਦਾ ਸੀ, ਉਦੋਂ ਗੱਲ 'ਚ ਵਜਨ ਹੁੰਦਾ ਸੀ। ਅੱਜ ਬਾਪੂ ਨੂੰ ਪਤਾ ਨਹੀਂ ਲੱਗਦਾ, ਉਹਦੇ ਨਾਲ ਨਵੀਂ ਉਮਰ ਦੇ ਮੁੰਡੇ ਝੇਡਾਂ ਕਰੀ ਜਾਂਦੇ ਆ, ਪਤਾ ਹੀ ਨਹੀਂ ਲੱਗਦਾ ਕਿਹੜਾ ਆਪਣਾ ਕਿਹੜਾ ਬੇਗਾਨਾ।
ਹਾਂਜੀ।
ਤੇ ਬਾਪੂ ਆਪਦੇ ਘਰ ਤੋਂ ਬਿਨਾਂ, ਆਪਣੇ ਭਰਾਵਾਂ ਤੋਂ, ਆਪਣੇ ਖੂਨ ਤੋਂ ਬਿਨਾਂ ਸਾਰਾ ਜੀਵਨ ਕੱਟ ਲਿਆ ਬਾਪੂ ਨੇ। ਐਦਾਂ ਹੀ ਬਾਪੂ ਦੇ ਕੁਝ ਟਿਕਾਣੇ ਸੀਗੇ, ਕੁਝ ਮਿੱਤਰ ਸੀਗੇ, ਕੁਝ ਜਾਣ ਪਹਿਚਾਣ ਵਾਲੇ ਸੀਗੇ, ਜਿਨ੍ਹਾਂ ਦੇ ਕੋਲੇ ਕਿਤੇ ਆ ਗਿਆ, ਕਿਤੇ 6 ਮਹੀਨੇ ਉਹਦੇ ਕੋਲੇ ਲਾ ਲਏ, ਕਿਤੇ ਉੱਥੇ ਉਹਦੇ ਕੋਲੇ ਲਾ ਲਏ, ਕਿਉਂਕਿ ਜ਼ਬਾਨਾਂ ਦਾ ਮੁੱਲ ਸੀ ਤੇ ਇਨਸਾਨ ਦੀ ਬੁੱਕਤ ਸੀਗੀ। ਸਮਾਂ ਬੀਤਦਾ ਗਿਆ, ਸਮਾਂ ਬਦਲਦਾ ਗਿਆ, ਹੱਡ ਪੁਰਾਣੇ ਹੁੰਦੇ ਗਏ, ਉਮਰ ਬਿਰਧ ਹੁੰਦੀ ਗਈ। ਪਾਕਿਸਤਾਨ ਬਣਿਆ ਸੀ ਜਦੋਂ, ਬਾਪੂ ਕਹਿੰਦਾ ਉਦੋਂ ਮੈਂ 11 12 ਸਾਲਾਂ ਦਾ ਸੀ, ਵਾਹਵਾ ਸੋਝੀ ਸੀ ਮੈਨੂੰ। ਅੱਜ ਧੰਨਵਾਦ ਕਰਦੇ ਹਾਂ ਫਿਰ ਵੀ ਲੱਖਾ ਸਿਉਂ ਬਾਈ ਦਾ ਤੇ ਇਹਦੇ ਨਾਲ ਜਿਹੜੇ ਵੀਰੇ ਹੁਣੀ ਆਏ ਨੇ, ਇਹ ਭਾਦਲੇ ਪਿੰਡ ਤੋਂ ਲੈ ਕੇ ਆਏ ਨੇ ਬਾਪੂ ਜੀ ਨੂੰ। ਸਾਨੂੰ ਵੀਡੀਓ ਭੇਜੀ ਬਾਈ ਜੀ ਉਹਨਾਂ ਨੇ, ਘਰੇ ਰੱਖਿਆ ਹੋਇਆ ਸੀ ਆਪਦੇ ਬਾਪੂ ਜੀ ਨੂੰ, ਵਧੀਆ ਮੰਜਾ ਦਿੱਤਾ ਸੀ, ਵਧੀਆ ਰੋਟੀ ਪਾਣੀ ਦਿੰਦੇ ਸੀ।
ਹੁਣ ਤੂੰ ਭਾਦਲੇ ਹੀ ਹੈ ਨਾ?
ਹਾਂ।
ਅੱਛਾ।
ਤੇ ਪਰ ਬਾਪੂ ਦੀ ਸਾਂਭ ਸੰਭਾਲ ਹੁਣ ਬਾਈ ਕਹਿੰਦਾ ਮੇਰੇ ਤੋਂ ਹੁੰਦੀ ਨਹੀਂ, ਮੈਂ ਵੀ ਢਿੱਲਾ ਰਹਿਣਾ, ਮੈਨੂੰ ਵੀ ਹਾਰਟ ਦੀ ਪ੍ਰੋਬਲਮ ਆ ਗਈ, ਸਟੰਟ ਪੈ ਗਏ ਨੇ। ਗਾਂਹ ਅਗਲੀ ਪੀੜ੍ਹੀ ਹੈ ਜਿਹੜੀ ਸਾਡੀ, ਬੱਚੇ ਹੈ ਜਿਹੜੇ, ਉਹ ਤੁਸੀਂ ਜਾਣਦੇ ਹੀ ਹੋ ਵੀ ਉਹਨਾਂ ਦੇ ਸੁਭਾਅ ਕਿੱਦਾਂ ਦੇ ਆ ਤੇ ਉਹਨਾਂ ਦੇ ਟੀਚੇ ਕੀ ਆ। ਤੇ ਬਾਈ ਨੇ ਸਾਨੂੰ ਪਹਿਲਾਂ ਵੀਡੀਓ ਭੇਜੀ, ਦੱਸਿਆ ਵੀ ਮੇਰਾ ਰਿਸ਼ਤਾ ਤਾਂ ਕੋਈ ਨਹੀਂ, ਪਰ ਸਾਡੇ ਬਾਪੂ ਦੀ ਆੜੀ ਹੁੰਦੀ ਸੀ ਤੇ ਉਹਨੂੰ ਨਿਭਾਈ ਜਾਂਦੇ ਹਾਂ ਅਸੀਂ ਵੀ, ਪਰ ਹੁਣ ਬਾਪੂ ਬਿਰਧ ਹੋ ਗਿਆ, ਬਜ਼ੁਰਗ ਹੋ ਗਿਆ, ਵੀ ਸਾਤੋਂ ਵੀ ਨਹੀਂ ਸਾਂਭਿਆ ਜਾਂਦਾ। ਤਾਂ ਅਸੀਂ ਇਸ ਬਾਪੂ ਦੀ ਹਾਲਤ ਦੇਖ ਕੇ, ਇਸ ਬਿਰਧ ਸਰੀਰ ਨੂੰ ਦੇਖਦਿਆਂ ਬਾਈ ਲੱਖੇ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਇੱਥੇ ਲੈ ਆਓ ਸਾਡੇ ਕੋਲੇ, ਕੋਈ ਗੱਲ ਨਹੀਂ, ਜੇ ਸਾਡੇ ਕਰਮਾਂ 'ਚ ਸੇਵਾ ਹੈ ਤਾਂ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਇਹ ਬਜ਼ੁਰਗ ਸਾਡਾ ਸਰਮਾਇਆ, ਇਹ ਸਾਡੀ ਧਰੋਹਰ ਆ, ਇਹ ਸਾਡੀ ਸ਼ਾਨ ਆ। ਤੇ ਜੇ supneya da ghar ਵਿੱਚ ਰਹਿ ਕੇ ਬਾਪੂ ਜੀ ਦਾ ਦਾਣਾ ਪਾਣੀ ਲਿਖਿਆ, ਅੰਨ ਪਾਣੀ ਲਿਖਿਆ, ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ ਤੇ ਉਹਨੂੰ ਅਸੀਂ ਕੌਣ ਆ ਜਵਾਬ ਦੇਣ ਵਾਲੇ। ਤੇ ਬਸ ਅਰਦਾਸ ਕਰਿਓ ਬਾਪੂ ਭੁਪਿੰਦਰ ਸਿੰਘ ਜੀ, ਜਿਹਨੂੰ ਇਹ ਸਾਰੇ ਨਗਰ ਵਾਲੇ ਲੋਕ ਬਾਬਾ ਜੀ ਹੀ ਕਹਿੰਦੇ ਆ। 10-12 ਸਾਲਾਂ ਤੋਂ ਇਸ ਨਗਰ 'ਚ ਆਉਂਦਾ ਬਾਪੂ, ਤੇ ਇਹਨਾਂ ਨੂੰ ਕੋਈ ਨਾਮ ਨਹੀਂ ਪਤਾ ਸੀ ਕਿਸੇ ਨੂੰ ਵੀ ਬਾਪੂ ਦਾ। ਬਾਈ ਦੱਸਦੇ ਆ ਵੀ ਅਸੀਂ ਬਾਬਾ ਜੀ ਦੇ ਕਹਿ ਕੇ ਹੀ ਬੁਲਾਉਂਦੇ ਆ। ਉੱਥੇ ਪਿੰਡ ਜਗ੍ਹਾ ਸੀ, ਲੰਗਰ ਚੱਲਦਾ ਉੱਥੇ, ਬਾਪੂ ਜੀ ਉੱਥੇ ਆ ਜਾਂਦੇ ਆ, ਰਹਿ ਜਾਂਦੇ ਆ, ਮਹੀਨਾ ਮਹੀਨਾ, ਦੋ ਦੋ ਮਹੀਨੇ ਚਲੇ ਜਾਂਦੇ ਆ। ਸਾਧੂ ਚੱਲਦੇ ਭਲੇ, ਨਗਰੀ ਵਸਦੀ ਭਲੀ। ਸਾਲ ਹੋ ਗਿਆ ਹੁਣ ਉੱਥੇ ਜਿੱਥੇ ਰਹਿ ਰਹੇ ਸੀ ਇਹ ਜਗ੍ਹਾ ਤੇ ਹੀ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਉਹ ਵਕਤ ਨੂੰ ਦੇਖਦੇ ਆ ਉਮਰ ਦੇ ਹਿਸਾਬ ਨਾਲ।
ਹਾਏ ਰੱਬਾ, ਗੋਡੇ ਦੀ ਤਕਲੀਫ ਆ ਬੜੀ ਤੋਂ।
ਕੋਈ ਨਾ, ਆਪਾਂ ਦਿਖਾਉਂਦੇ ਆ ਗੋਡਾ ਵੀ ਡਾਕਟਰ ਨੂੰ। ਤੇ ਇੱਥੇ ਬਾਪੂ supneya da ghar ਪਹੁੰਚਿਆ।
ਆਹੋ।
ਅਰਦਾਸ ਕਰਿਓ ਬਾਪੂ ਦਾ ਜਿਹੜਾ ਅਗਲਾ ਜੀਵਨ ਆ ਇੱਥੇ।
ਕਿੱਡੀ ਕੁ ਦੂਰ ਆ ਮੂਹਰੇ?
ਆ ਰਹੇ, ਆ ਰਹੇ ਬਾਪੂ ਸਾਹਮਣੇ ਹੀ। ਖੁਸ਼ੀਆਂ ਤੇ ਮਾਣ ਸਤਿਕਾਰ ਭਰਿਆ ਬਤੀਤ ਕਰਨ, ਤੰਦਰੁਸਤੀ ਤੇ ਇੱਜ਼ਤ ਭਰਿਆ ਬਤੀਤ ਕਰਨ। ਬਸ ਸਾਨੂੰ ਸੱਚੇ ਪਾਤਸ਼ਾਹ waheguru ਸੁਮੱਤ ਬੁੱਧੀ ਬਖਸ਼ਣ, ਅਸੀਂ ਬਾਪੂ ਦੇ ਪੋਤੇ ਬਣ ਸਕੀਏ, ਬਾਪੂ ਦੇ ਪੁੱਤ ਬਣ ਸਕੀਏ। ਸੱਚੇ ਪਾਤਸ਼ਾਹ ਅੱਗੇ ਤੁਸੀਂ ਵੀ ਸਾਰੇ ਅਰਦਾਸ ਕਰਿਓ। ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਹਾਂ। ਜ਼ਰੂਰ ਅਰਦਾਸ ਕਰਿਓ, ਅਸੀਂ ਆਪਣੀ ਡਿਊਟੀ ਨੂੰ ਨਿਭਾ ਸਕੀਏ, ਸੱਚੇ ਮਨ ਨਾਲ ਤੇ ਸਾਫ਼ ਨੀਤ ਨਾਲ ਬਾਪੂ ਜੀ ਦੀ ਸੇਵਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਆ ਗਿਆ ਬਾਪੂ ਘਰ।
ਅੱਛਾ ਜੀ ਮਹਾਰਾਜ।
ਹਾਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਾਲ।